ਹਾਂਜੀ, ਤਾਂ ਕਿੱਦਾਂ ਸਾਰੇ? ਉਮੀਦ ਕਰਦੇ ਹਾਂ ਕਿ ਸਾਰੇ ਬਹੁਤ ਹੀ ਵਧੀਆ ਹੋਣਗੇ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਜੋ ਰਾਣਾ ਬਲਾਚੌਰ ਨਾਲ ਮੋਹਾਲੀ ਸੁਹਾਣਾ ਕਬੱਡੀ ਕੱਪ ਵਿੱਚ ਜੋ ਹਾਦਸਾ ਹੋਇਆ ਵਾ, ਉਸ ਵਿੱਚ ਕਿਹਾ ਜਾ ਰਿਹਾ ਵਾ ਕਿ ਗੋਪੀ ਘਣਸ਼ਾਮਪੁਰੀ ਗਰੁੱਪ ਨੇ ਇਸ ਦੀ ਜ਼ਿੰਮੇਵਾਰੀ ਲੈ ਲਈ ਆ। ਸੋ ਇਹ ਵੀ ਕਿਹਾ ਜਾ ਰਿਹਾ ਵਾ ਕਿ ਉਹਨਾਂ ਨੇ Sidhu Moosewala ਦਾ ਬਦਲਾ ਲਿਆ ਵਾ। ਸੋ ਆਪਾਂ ਅੱਜ ਦੀ ਵੀਡੀਓ ਵਿੱਚ ਇਹੀ ਗੱਲ ਕਰਾਂਗੇ ਕਿ ਕਿ ਸੱਚੀ ਵਿੱਚ ਇਹ Sidhu Moosewala ਦਾ ਬਦਲਾ ਲਿਆ ਵਾ ਜਾਂ ਕੋਈ ਪਰਸਨਲ ਦੁਸ਼ਮਣੀ ਕੱਢੀ ਆ। ਆਪਾਂ ਅੱਜ ਇਸ ਬਾਰੇ ਹੀ ਗੱਲ ਕਰਾਂਗੇ। ਚਲੋ ਫਿਰ ਸਟਾਰਟ ਕਰਦੇ ਹਾਂ।
ਤੋੜ ਕੇ ਗੂੜ੍ਹੇ ਪਿਆਰ ਚਲੇ।
ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਕਿ ਗੋਪੀ ਘਣਸ਼ਾਮਪੁਰੀ ਗਰੁੱਪ ਨੇ ਇਸ ਦੀ ਜ਼ਿੰਮੇਵਾਰੀ ਕਿਵੇਂ ਲਈ ਆ। ਸੋ ਗੋਪੀ ਨੇ ਫੇਸਬੁੱਕ ਤੇ ਸਟੋਰੀ ਪਾ ਕੇ ਲਿਖਿਆ ਕਿ ਸਤਿ ਸ਼੍ਰੀ ਅਕਾਲ ਮੇਰੇ ਸਾਰੇ ਵੀਰਾਂ ਨੂੰ, ਅੱਜ ਜੋ ਮੋਹਾਲੀ ਸੁਹਾਣਾ ਸਾਹਿਬ ਕਬੱਡੀ ਕੱਪ ਤੇ ਰਾਣਾ ਬਲਾਚੌਰੀ ਨਾਲ ਜੋ ਹੋਇਆ, ਇਸ ਦੀ ਜ਼ਿੰਮੇਵਾਰੀ ਮੈਂ ਡੋਨੀ ਬੱਲ, ਸ਼ਗਨਪ੍ਰੀਤ, ਮੁਹੱਬਤ ਰੰਧਾਵਾ, ਅਮਰ ਖੱਬੇ, ਪ੍ਰਭ ਦਾਸੂਵਾਲ ਅਤੇ ਕੌਸ਼ਲ ਚੌਧਰੀ ਲੈਂਦੇ ਹਾਂ। ਇਹ ਬੰਦਾ ਸਾਡੇ ਐਂਟੀ ਜੱਗੂ ਖੋਤੀ ਅਤੇ ਲੋਰੈਂਸ ਨਾਲ ਵਰਤਦਾ ਸੀ। ਇਸ ਨੇ Sidhu Moosewala ਦੇ ਦੁਸ਼ਮਣਾਂ ਦੀ ਰਿਹਾਇਸ਼ ਕਰਵਾਈ ਸੀ ਅਤੇ ਖੁਦ ਬੰਦੇ ਸਾਂਭੇ ਸੀ। ਅੱਜ ਅਸੀਂ ਰਾਣਾ ਮਾਰ ਕੇ ਆਪਣੇ ਮੂਸੇਵਾਲੇ ਦਾ ਬਦਲਾ ਲਿਆ ਹੈ। ਤੇ ਇਸ ਤੋਂ ਅੱਗੇ ਉਹਨਾਂ ਕਿਹਾ ਕਿ ਕੋਈ ਵੀ ਜੱਗੂ ਖੋਤੀ ਦੀ ਟੀਮ ਵਿੱਚ ਨਾ ਖੇਡੇ, ਨਹੀਂ ਤਾਂ ਰਿਜ਼ਲਟ ਸੇਮ ਹੋਏਗਾ। ਸੋ ਇਹ ਆ ਗੋਪੀ ਘਣਸ਼ਾਮਪੁਰ ਗਰੁੱਪ ਦੀ ਜ਼ਿੰਮੇਵਾਰੀ। ਬਾਕੀ ਇਸ ਮੈਚ ਵਿੱਚ Mankirt Aulakh ਨੇ ਵੀ ਆਉਣਾ ਸੀ ਅਤੇ ਤੁਹਾਨੂੰ ਪਤਾ ਵਾ ਕਿ ਲੋਰੈਂਸ ਅਤੇ Mankirt Aulakh ਦੇ ਵੀ ਸੰਬੰਧ ਦੱਸੇ ਜਾਂਦੇ ਆ। ਸੋ Mankirt Aulakh ਤੇ ਵੀ ਖਤਰਾ ਆ ਸਕਦਾ ਵਾ। ਬਾਕੀ ਇਹ ਵੀ ਹੋ ਸਕਦਾ ਵਾ ਕਿ ਇਹ ਗਰੁੱਪ ਦਾ ਰਾਣਾ ਬਲਾਚੌਰ ਨਾਲ ਕੋਈ ਪਰਸਨਲ ਮਸਲਾ ਹੋਵੇ ਅਤੇ ਸਿੱਧੂ ਦਾ ਨਾਮ ਬਸ ਨੈਗੇਟਿਵਿਟੀ ਤੋਂ ਬਚਣ ਲਈ ਕੀਤਾ ਜਾ ਰਿਹਾ। ਬਾਕੀ ਆਪਾਂ ਨੂੰ ਕਿਸੇ ਦੀ ਵੀ ਸੋਚ ਦਾ ਨਹੀਂ ਪਤਾ, ਕੌਣ ਗਲਤ ਆ ਕੌਣ ਸਹੀ ਆ, ਆਪਾਂ ਨੂੰ ਕੁਝ ਨਹੀਂ ਪਤਾ, ਕੋਈ ਵੀ ਗਲਤ ਹੋ ਸਕਦਾ ਵਾ। ਬਾਕੀ ਰਾਣਾ ਬਲਾਚੌਰ ਦਾ ਹਫਤਾ ਹਫਤਾ ਪਹਿਲਾਂ ਹੀ ਵਿਆਹ ਹੋਇਆ ਸੀ ਅਤੇ ਉਸ ਦੀ ਵਾਈਫ ਨੂੰ ਦੇਖ ਕੇ ਬਹੁਤ ਦੁੱਖ ਹੋ ਰਿਹਾ ਵਾ। ਬਾਕੀ ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਕਮੈਂਟ ਜ਼ਰੂਰ ਕਰਿਓ। ਧੰਨਵਾਦ।